ਪੰਜਾਬ ਨਹੀਂ ਨਹੀਂ ਪੰਜਾਬੀਆਂ ਬਾਰੇ ਨਾ ਅੱਜ ਤੱਕ ਕਿਹਾ ਗਿਆ ਵੀ ਇਹ ਤਾਂ ਯਾਰ ਵੀ ਇਹ ਕਬਾੜ ਇਕੱਠਾ ਕਰ ਰਹੇ ਆ, ਹੋਰ ਚੀਜ਼ਾਂ ਘਰਾਂ ਸਮਾਨ ਭਰਿਆ ਪਿਆ, ਪਰ ਕਿਤਾਬ ਨਹੀਂ।
ਕਿਤਾਬਾਂ ਖਰੀਦਦੇ ਨਹੀਂ। ਹਾਂ, ਹੋਰ ਚੀਜ਼ਾਂ, ਹਾਂ, ਬਿਲਕੁਲ ਬਿਲਕੁਲ
ਜਿਹੜੀ ਸਾਡੀ ਪਬਲਿਸ਼ਰ ਦੀ ਕਮਿਊਨਿਟੀ ਹੈ, ਇਹ ਉਹਨਾਂ ਵੱਲੋਂ ਫੈਲਾਇਆ ਹੋਇਆ ਝੂਠ ਹੀ ਆ ਵੀ ਕਿਤਾਬਾਂ ਨਹੀਂ ਵਿਕਦੀਆਂ।
ਰਣਜੀਤ ਬਾਵਾ ਹੋ ਗਿਆ, ਅਰਜਨ ਢਿੱਲੋਂ ਹੋ ਗਿਆ। ਸਪੈਸ਼ਲ ਇੱਕ ਵੀਡੀਓ ਕਰੋ ਡਾਕੂਮੈਂਟਰੀ, ਕਿਉਂਕਿ ਭਦੌੜ ਦੇ ਵਿੱਚੋਂ ਬਹੁਤ ਸਾਰੇ ਕਲਾਕਾਰ ਆ ਰਹੇ ਤੇ ਜਿਹੜੇ ਭਦੌੜ ਦੇ ਵਿੱਚੋਂ ਆ ਰਹੇ ਆ ਉਹ ਲਿਟਰੇਰੀ ਬੰਦੇ ਨੇ, ਉਹ ਸਾਹਿਤ ਨਾਲ ਜੁੜੇ ਨੇ।
ਹੂੰ
ਅਰਜਨ ਢਿੱਲੋਂ ਵੀ ਪਾਉਂਦਾ ਰਹਿੰਦਾ, ਹਰਸ਼ਿੰਦਰ ਵੀ ਪਾਉਂਦਾ ਰਹਿੰਦਾ ਆ। ਬੱਬੂ ਮਾਨ ਨੇ ਵੀ ਥੋੜੇ ਦਿਨ ਪਹਿਲਾਂ ਆਪਣੀ ਲਾਇਬ੍ਰੇਰੀ ਬਾਹਰ ਕੱਢ ਕੇ ਮਤਲਬ ਸੁਕਾ ਰਿਹਾ ਸੀ ਕਿਤਾਬਾਂ, ਉਹਦੀ ਵੀਡੀਓ ਪਾਈ। ਉਲਟ ਹੋ ਰਿਹਾ ਕੰਮ, ਜੁੜਨਾ ਅਧਿਆਪਕਾਂ ਥਰੂ ਚਾਹੀਦਾ, ਮਤਲਬ ਅਧਿਆਪਕ ਬੱਚਿਆਂ ਨੂੰ ਕਿਤਾਬਾਂ ਪੜ੍ਹਨ ਲਾਉਣ, ਪਰ ਲੋਕ ਸਿੱਖਦੇ ਕਲਾਕਾਰਾਂ ਤੋਂ, ਜਿਵੇਂ ਕਲਾਕਾਰ ਕਰਦੇ ਆ, ਪਰ ਹਥਿਆਰ ਵੀ ਤਾਂ ਕਲਾਕਾਰ ਸਿਖਾ ਰਹੇ ਆ, ਇਹ ਵੀ ਸਮੱਸਿਆ ਵੱਡੀ ਆ।
ਵੀ ਪੰਜਾਬ ਦਾ ਜਿਹੜਾ ਗੁਰੂ ਸਾਹਿਬ ਦਾ ਜਿੰਨਾ ਵੀ ਫਲਸਫਾ, ਉਹ ਇਸ ਗੱਲ ਨੂੰ ਤਾਇਦ ਕਰਦਾ ਵੀ ਮਾਰੇ ਦਾ ਸ਼ਬਦ ਔਰ ਤੇਗ ਦੋਹੇ ਚਾਹੀਦੀਆਂ, ਕਿਉਂਕਿ ਪਤਾ ਨਹੀਂ ਕਿਹੜੇ ਵਕਤ ਇਸ ਕੀ ਲੋੜ ਪੈ ਜਾਵੇ।
ਕਲਾਕਾਰ ਉਹ ਤੇਗ ਦੀ ਗੱਲ ਨਹੀਂ ਨਾ ਕਰ ਰਹੇ ਜਿਹੜੀ ਤੁਸੀਂ ਕਰ ਰਹੇ ਹੋ, ਜਾਂ ਜਿਹੜੀ ਉਹ ਬਾਬੇ ਗੱਲ ਕਰ ਰਹੇ ਆ, ਹਨਾ।
ਹੂੰ
ਉਹ ਤਾਂ ਇਹ ਗੱਲ ਕਰ ਰਿਹਾ ਵੀ ਮੈਂ ਮੇਰਾ ਜਿਹੜਾ ਸ਼ਰੀਕਾ ਗਾ, ਮੇਰਾ ਜਿਹੜਾ ਚਾਚਾ ਗਾ, ਉਹਦੇ ਨਾਲ ਹੀ ਲੜਾਈ ਜਾਂਦੇ ਇੱਕ ਦੂਜੇ।
ਬਾਈ ਜਸਵੀਰ ਬੇਗਮਪੁਰੀ ਨੇ ਸਾਰੀ ਜ਼ਿੰਦਗੀ ਕਿਤਾਬਾਂ 'ਚ ਲੰਘਾਈ ਹੈ ਤੇ ਮੈਨੂੰ ਸ਼ਬਦ ਅੱਜ ਵੀ ਯਾਦ ਆਉਂਦੇ ਆ, ਮੈਂ ਬਾਈ ਬਾਰੇ ਲਿਖੇ ਤੇ ਕਿ ਪੰਜਾਬੀ 'ਚ ਪੰਜਾਬ 'ਚ ਆਮ ਬੰਦਿਆਂ ਨੂੰ ਕਿਤਾਬਾਂ ਪੜ੍ਹਾਉਣਾ ਝੋਟਿਆਂ ਨੂੰ ਕਬੱਡੀ ਖਿਡਾਉਣ ਵਰਗੀ ਗੱਲ ਹੈ, ਤੇ ਜਸਵੀਰ ਬੇਗਮਪੁਰੀ ਜਿਹੀ ਕਬੱਡੀ ਖਿਡਾਉਣ ਵਾਲੇ ਦਾ ਉਸਤਾਦ ਹੈ।
ਬਿਲਕੁਲ। ਹਾਂ ਸਾਲ ਹੈ।
ਮੈਨੂੰ ਲੱਗਦਾ ਵੀ ਕਿਤਾਬ ਇੱਕ ਪਹਿਲਾਂ ਦੇਖੀ ਜਾ ਕੇ ਪਸੰਦ, ਜਿਵੇਂ ਆਹ ਪਈ ਹੈ ਨਾ ਮੇਰਾ ਦਾਗਿਸਤਾਨ ਗੁਰਦੀਪ ਆ ਦੇਖ ਆਹ ਪਈ ਹੈ, ਹੁਣ ਇਹਦਾ ਦੇਖੇ ਜਾਣਾ ਹੀ ਉਹ ਪਤਾ ਲੱਗਦਾ ਯਾਰ ਕੀ ਮੈਂ ਦੇਖਾਂ ਕਿਤਾਬ ਦੀ ਦਿੱਖ।
ਹਾਂ, ਇਹ ਪਈ ਆ। ਦੇਖਾਂ।
ਜਦੋਂ ਬੰਦਾ ਦੇਖਣੀ ਆਉਂਦੀ ਤਾਂ ਬੰਦਾ ਕਹਿੰਦਾ ਵੀ ਪੜ੍ਹਾਂ ਕਿੱਥੋਂ।
ਆ ਦੇਖ, ਰੇਪ ਆਫ ਹਿਸਟਰੀ ਪਈ ਆ ਦੇਖ।
ਹਾਂ, ਆਹ ਰੇਪ ਆਫ ਹਿਸਟਰੀ, ਇਹ ਵੀ ਬਹੁਤ ਸ਼ਾਨਦਾਰ ਉਹ ਹੈ।
ਪੰਜਾਬੀ ਕਵਿਤਾ ਨੂੰ ਵੀ ਪਸੰਦ ਕਰਦਾ।
ਰਾਜਸਥਾਨ ਮੈਂ ਪੰਜਾਬੀ ਪੜ੍ਹਾਈ ਜਾਂਦੀ ਹੈ, ਮਤਲਬ ਕਿਹੜੇ ਸਕੂਲਾਂ ਪੜ੍ਹਾਈ ਜਾ ਰਹੀ ਹੈ?
ਪੜ੍ਹਾਈ ਜਾਂਦੀ ਜੀ, ਬਿਲਕੁਲ। ਇਹ ਸਕੂਲ ਜੀ ਆਪਣੇ ਛੇਵੀਂ ਤੋਂ ਲੈ ਕੇ ਸਾਡੇ ਬਾਰ੍ਹਵੀਂ ਤੱਕ ਜਿਹੜੀ।
ਵੀ ਉਹ ਕੋਈ ਜ਼ਰੂਰੀ ਕਿੰਨੇ ਨਿਆਣੇ ਚਾਹੀਦੇ ਆ ਕੁਛ ਨਾ ਹਰੇਕ 'ਚ?
ਨਹੀਂ, ਉਹ ਨਹੀਂ, ਉਹ ਨਹੀਂ ਗਾ। ਹਾਂ, ਹਰੇਕ 'ਚ ਹੈ, ਮਤਲਬ ਕਈਆਂ ਦੇ ਸਕੂਲਾਂ 'ਚ ਸੰਸਕ੍ਰਿਤ ਵੀ ਹੈ, ਹੋਰ ਵੀ ਹੈ, ਬਿਲਕੁਲ ਜ਼ਿਲ੍ਹੇ 'ਚ ਹੈ ਤੇ ਵਧੀਆ ਤਰੀਕੇ ਨਾਲ ਪੜ੍ਹਾਈ ਜਾਂਦੀ ਹੈ।
ਗੰਗਾ ਨਗਰ ਜ਼ਿਲ੍ਹੇ ਮੈਂ ਸਾਰੇ ਮਾ।
ਹੁਣ ਤਾਂ ਕਾਲਜ ਲੈਕਚਰਾਰ ਦੀ ਵੀ ਭਰਤੀ ਹੋਣ ਲੱਗ ਗਈ ਸਾਡੇ ਉਧਰ ਦੋ ਤਿੰਨ ਸਾਲਾਂ ਤੋਂ।
ਲੈ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਹਮੇ ਖੜੇ ਆ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ, ਕਿਤਾਬਾਂ ਦਾ ਮੇਲਾ ਸ਼ੁਰੂ ਹੋਣ ਜਾ ਰਿਹਾ, ਸ਼ੁਰੂ ਅੱਜ ਤੇ ਪੰਜ ਤਰੀਕ ਦਾ ਚੱਲੇਗਾ, ਇੱਕ ਤੇ ਪੰਜ ਤੱਕ। ਔਰ ਪੰਜਾਬੀ ਦੇ ਬਾਰੇ ਮੈਂ ਅੱਜ ਤੱਕ ਤਾਂ ਇਹੀ ਮੈਂ ਸੁਣਦਾ ਆਇਆ ਵੀ ਕਿਤਾਬਾਂ ਨਹੀਂ ਪੜ੍ਹਦੇ, ਪਰ ਇਹ ਰੁਝਾਨ ਬਦਲ ਰਿਹਾ। ਮੇਰੀ ਗੱਲ ਬਾਈ ਸ਼ਾਹ ਮੁਹੰਮਦ ਹੈ, ਕਿਤਾਬਾਂ ਮਾ ਕਈ ਸਾਲਾਂ ਤੇ ਲੱਗਿਆ ਵਾ ਤੇ ਅੱਜ ਇਸਕੇ ਹਮੇ ਫੜ ਕੇ ਉੱਪਰ ਤੇ।
ਹੂੰ
ਸ਼ਾਹ ਬਾਈ, ਕਿਸ ਤਰ੍ਹਾਂ ਕਿਤਾਬਾਂ ਤੇ ਬਹੁਤ ਸਾਰੇ ਬੰਦੇ ਕਹਾ ਵੀ ਤਾਂ ਕਹਿੰਦਾ ਕਰੋੜਾਂ ਦੀ ਕਿਤਾਬਾਂ ਵਿਕ ਰਹੀਆਂ, ਕਿਆ ਫਰਕ ਪਿਆ ਰੁਝਾਨ ਦਾ?
ਸਤਿ ਸ਼੍ਰੀ ਅਕਾਲ ਬਾਈ, ਉੱਚੀ ਬੋਲੋ ਪਹਿਲਾਂ ਤਾਂ, ਉਹਦੀ ਆਵਾਜ਼ ਉਹਦੀ ਆਵਾਜ਼ ਘੱਟ ਆ।
ਹਾਂ ਉੱਚੀ ਹੈ, ਬੋਲੋ ਜੀ ਉੱਚੀ।
ਰੁਝਾਨ ਬਹੁਤ ਵਧੀਆ, ਕਿਤਾਬਾਂ ਇੰਨੀਆਂ ਕਿ ਸਾਥੋਂ ਭੇਜੀਆਂ ਨਹੀਂ ਜਾਂਦੀਆਂ, ਲੋਕਾਂ ਦੇ ਲਾਂਭੇ ਲਾਉਂਦੇ ਨੇ ਤੇ ਪੁੱਛਦੇ ਨੇ ਲੋਕ ਕਿਉਂ ਨਹੀਂ ਭੇਜੀ, ਕਦੋਂ ਨਹੀਂ ਭੇਜੀ, ਮਤਲਬ ਹਨੇਰੀ ਲਿਆ ਰੱਖੀ ਕਿਤਾਬਾਂ ਦੀ।
ਹੂੰ ਨਹੀਂ, ਮੈਂ ਇੱਕ ਵਾਰ ਹੋਰ ਸੁਣੀ ਆ ਵੀ ਜਿਹੜੇ ਬੰਦੇ ਪੰਜਾਬ ਦੇ ਬਾਹਰ ਚਲੇ ਗਏ ਉਹਨਾਂ ਕੇ ਅੰਦਰ ਨਾ ਪੰਜਾਬ ਕੋ ਕਹਿ ਲਓ ਵੀ ਕਹਿੰਦੇ ਹੇਜ ਹੋ ਜਾ, ਜਦੋਂ ਬੰਦਾ ਛੱਡ ਕੇ ਚਲੇ ਜਾਂਦਾ, ਵੀ ਉਹ ਬਹੁਤ ਕਿਤਾਬ ਪੜ੍ਹ ਰਹੇ ਆ।
ਹੂੰ ਇਹ ਹੋ ਜਾ। ਹਾਂ ਬਿਲਕੁਲ, ਉਹਨਾਂ ਨੂੰ ਜਦੋਂ ਆਪਾਂ ਇੱਕ ਕਲਚਰ ਤੋਂ ਦੂਜੇ ਕਲਚਰ 'ਚ ਜਾਂਦੇ ਹਾਂ ਤਾਂ ਫਿਰ ਆਪਦੇ ਕਲਚਰ ਦੀ ਵੱਧ ਪਹਿਚਾਣ ਆਉਂਦੀ ਹੈ।
ਹੂੰ ਹੂੰ
ਜਦੋਂ ਆਪਦੀ ਧਰਤੀ ਤੋਂ ਆਪਾਂ ਹੋਰ ਧਰਤੀ 'ਤੇ ਜਾਂਦੇ ਹਾਂ, ਆਪਦੀ ਧਰਤੀ ਦਾ ਹੇਜ ਵੀ ਆਉਂਦਾ ਅਤੇ ਉਹ ਚੀਜ਼ਾਂ ਵੀ ਯਾਦ ਆਉਂਦੀਆਂ। ਇਹ ਤਾਂ ਵਿਹਾਰੀ ਗੱਲ ਹੀ ਹੈ ਨਾ।
ਹੂੰ।
ਬਾਕੀ ਪੜ੍ਹਦੇ ਨੇ ਬਹੁਤ ਟਰੱਕਾਂ ਵਾਲੇ, ਜਿਹੜੇ ਬਾਹਰ ਟਰੱਕਾਂ 'ਚ ਟਰੱਕ ਚਲਾਉਂਦੇ ਨੇ, ਉਹ ਕਿਤਾਬਾਂ ਬਹੁਤ ਪੜ੍ਹਦੇ।
ਟਰੱਕਾਂ ਕੇ ਬਾਰੇ ਮੈਂ ਤਾਂ ਬਲਦੇਵ ਨੇ ਸੜਕਨਾਮਾ ਵੀ ਲਿਖਿਆ ਵਾ ਨਾ।
ਉਹ ਤਾਂ ਇੱਥੋਂ ਦੇ ਲਿਖਿਆ ਨਾ, ਬਾਹਰਲਿਆਂ ਦਾ ਨਹੀਂ ਲਿਖਿਆ।
ਤੇ ਆਹੋ ਉਹਦੇ ਮੈਂ ਵੀ ਲਿਖਿਆ ਵੀ ਕਈ ਟਰੱਕਾਂ ਵਾਲੇ ਕਿਤਾਬਾਂ ਪੜ੍ਹਦੇ, ਮੈਂ ਉਸਨੂੰ ਪੜ੍ਹਿਆ ਕਿਤਾਬ ਦੇ ਵਿੱਚ।
ਅੱਛਾ,
ਅੱਛਾ, ਆ ਜਿਹੜੇ ਪਹਿਲੇ ਮਤਲਬ ਕਿ ਅੱਸੀ ਮੈਂ ਕੇ ਵਿੱਚ ਨਕਸਲਬਾੜੀ ਲਹਿਰ ਚਲੀ, ਉਹਦੇ ਬਾਅਦ ਖਾੜਕੂ ਲਹਿਰ ਚਲੀ, ਤੇ ਪਹਿਲਾਂ ਜਿਹੜਾ ਹੈ ਸਾਹਿਤ ਕਿਸ ਤਰ੍ਹਾਂ ਦਾ ਪੜ੍ਹੇਗਾ।
ਹਾਂ
ਅੱਜ ਕੱਲ੍ਹ ਮੈਨੂੰ ਲੱਗਦਾ ਜਿਸ ਤਰ੍ਹਾਂ ਬਾਬੇ ਜਗਦੀਪ ਦੀਆਂ ਕਿਤਾਬਾਂ ਆਈਆਂ ਨੀ, ਉਹਦੇ ਨਾਲ ਇੱਕ ਬਹੁਤ ਬੜਾ ਇੱਕ ਜਿਹੜਾ ਜਿਹੜੀ ਗੁਰੂ ਸਾਹਿਬ ਕੀ ਜਿਹੜੀ ਸਾਰੀ ਵਿਚਾਰਧਾਰਾ ਉਹ ਇੱਕ ਬਹੁਤ ਬੜੇ ਪੱਧਰ 'ਤੇ ਪੜ੍ਹੀ ਜਾ ਰਹੀ ਹੈ।
ਮਨਜੀਤ ਬਾਈ, ਚੱਕਰ ਆਇਆ ਵੀ ਜਦੋਂ ਨਕਸਲਬਾੜੀ ਲਹਿਰ ਸੀ ਨਾ, ਉਦੋਂ ਜਿਵੇਂ ਕੋਠੇ ਖੜਕ ਸਿੰਘ, ਰਾਤ ਬਾਕੀ, ਇਹ ਨਾਵਲ ਆਏ ਸੀ ਅਤੇ ਮੈਂ ਮੈਂ ਤਾਂ ਬਹੁਤ ਛੋਟਾ, ਮਤਲਬ ਉਦੋਂ ਪੈਦਾ ਵੀ ਨਹੀਂ ਹੋਇਆ ਸੀ, ਪਰ ਬਜ਼ੁਰਗਾਂ ਤੋਂ ਮੈਂ ਪੁੱਛਦਾ ਤਾਂ ਉਦੋਂ ਵੀ ਕੋਠੇ, ਉਦੋਂ ਲੋਕ ਚੋਰੀਓਂ ਕਿਤਾਬਾਂ ਪੜ੍ਹਦੇ ਰਹੇ ਆ, ਮਤਲਬ ਚੋਰੀ ਚੋਰੀ ਕਿਤਾਬ ਪੜ੍ਹਨੀ, ਕਿਉਂਕਿ ਬਹੁਤ, ਹਾਂ, ਲਹੂ ਦੀ ਲੋ ਜਿਹੜਾ ਨਾਵਲ ਸੀਗਾ ਉਹ ਮਤਲਬ ਬਲੈਕ 'ਚ ਛਪਿਆ ਵੀ ਔਰ ਹਾਂ ਪੜ੍ਹਿਆ ਵੀ ਉਹ ਐਵੇਂ ਹੀ ਗਿਆ, ਮਤਲਬ ਚੋਰੀ ਚੋਰੀ ਇੱਕ ਦੂਜੇ ਤੋਂ, ਜਿਵੇਂ ਅਸਲੇ ਵਾਂਗੂ ਕਿਤਾਬ ਪੜ੍ਹਨਾ ਪੜ੍ਹ, ਮਤਲਬ ਅਸਲਾ ਜਿਵੇਂ ਰੱਖਦੇ ਸੀਗੇ ਲੋਕ, ਉਵੇਂ ਕਿਤਾਬ ਰੱਖਦੇ ਸੀਗੇ।
ਹੂੰ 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 ਲਹੂ ਦੀ ਲੋ ਛਪਿਆ ਬਲੈਕ ਮੈਂ ਵਿਕੀ ਬਹੁਤ, ਬਾਹਰ ਵੀ ਛਪਿਆ ਤਾਂ ਉਹ ਵਿਕਿਆ ਪੂਰਾ। ਹੂੰ
ਤਾਂ ਬਹੁਤ ਥਾਵਾਂ 'ਤੇ ਤਾਂ ਕਿਤਾਬਾਂ ਬਾਲ ਵੀ ਦਿੱਤੀਆਂ ਸੀਗੀਆਂ ਲੋਕਾਂ ਦੀਆਂ, ਜਿਨ੍ਹਾਂ ਕੋਲੇ ਲਾਇਬ੍ਰੇਰੀ ਸੀਗੀ ਆਪਣੀ ਜਾਂ ਕਾਮਰੇਡ ਸਮਝ ਕੇ ਉਹਨਾਂ ਦੀਆਂ ਬਹੁਤ ਸਾਰੀਆਂ ਕਿਤਾਬਾਂ ਬਾਲਤੀਆਂ ਸੀ। ਇਹ ਗੱਲਾਂ ਹੋਈਆਂ ਵੀ ਆ। ਪਰ ਅੱਜ ਦੀ ਘੜੀ ਆਪਾਂ ਜਿਵੇਂ ਆਖੀਏ ਵੀ ਗੁਰੂ, ਮਤਲਬ ਗੁਰੂਆਂ ਦੀ ਜਿਹੜੀ ਵਿਚਾਰਧਾਰਾ ਜਾਂ ਉਹਨਾਂ ਦੀ, ਉਹ ਮਤਲਬ ਗੁਰੂਆਂ ਦੀ ਵਿਚਾਰਧਾਰਾ ਤਾਂ ਸਾਰੇ ਕਿਤੇ ਹੀ ਆ, ਉਹ ਤਾਂ ਐਵੇਂ ਆਪਾਂ ਕਹੀਏ ਸੀਮਿਤ ਨਹੀਂ ਕਰ ਸਕਦੇ ਉਸ ਚੀਜ਼ ਨੂੰ, ਹੈ ਨਾ।
ਸਾਰੇ ਕਿਤੇ ਆਪਣੀ। ਨਹੀਂ ਨਹੀਂ, ਮੈਂ ਜਿਹੜਾ ਦੇਖ ਰਿਹਾ ਨਾ ਅੱਜ ਕੇ ਸਮੇਂ ਦੇ ਵਿੱਚ ਜਿਹੜਾ ਖਾਲਸਾ ਰਾਜ ਕੇ ਬਾਰੇ ਮੈਂ ਬਾਬਾ ਬਹੁਤੀ ਮਰਦਾਨ ਦੀਆਂ ਕਿਤਾਬਾਂ ਹੈ, ਬਾਬੇ ਜਗਦੀਪ ਨੇ ਤਿੰਨ ਕਿਤਾਬਾਂ ਲਿਖੀਆਂ, ਵੀ ਉਹ ਬਹੁਤ ਜ਼ਿਆਦਾ ਇੱਕ ਤਰ੍ਹਾਂ ਦਾ ਉਹਨਾਂ ਨੇ ਲੋਕਾਂ ਦੇ ਅੰਦਰ ਪੈਦਾ ਕਰਿਆ ਵੀ ਯਾਰ ਦੇਖਿਆ ਜਾਵੇ ਵੀ ਕੌਣ ਹੈ।
ਹਾਂ, ਇਹ ਗੱਲ ਹੈਗੀ ਆ। ਮੈਂ ਕਹਿਣ ਦਾ ਮਤਲਬ ਇਹ ਹੈ ਕਿ ਇਤਿਹਾਸ ਬਾਰੇ ਕਹਿ ਸਕਦੇ ਹਾਂ ਆਪਾਂ, ਇਤਿਹਾਸ ਬਾਰੇ ਖਾਲਸਾ ਰਾਜ ਵੀ ਮੈਨੂੰ ਲੱਗਦਾ ਵੀ ਸਾਰੇ ਕਿਤੇ, ਮਤਲਬ ਸਾਰਾ ਹੀ ਆਪਾਂ ਮੰਨ ਲਈਏ ਵੀ ਘੇਰਾ ਘੇਰਦਾ ਚੀਜ਼ ਨੂੰ, ਜਿਹੜੀ ਚੀਜ਼ ਖਾਲਸੀ ਹੋ ਗਈ ਨਾ।
ਹੂੰ ਨਹੀਂ
ਪਰ ਜਿਹੜਾ ਸਿੱਖ ਇਤਿਹਾਸ ਆ ਜੇ ਆਪਾਂ ਕਹੀਏ, ਉਹਦੇ ਬਾਰੇ ਜਿਹੜਾ ਚਾਨਣਾ ਪਾਉਂਦਾ, ਉਹ ਕਿਤਾਬਾਂ ਜ਼ਿਆਦਾ ਵਿਕ ਰਹੀਆਂ ਅੱਜ ਕੱਲ੍ਹ।
ਵੈਸੇ ਇੱਕ ਬਾਤ ਹੋਰ ਵੀ, ਮੈਂ ਜਿਸ ਤਰ੍ਹਾਂ ਪੰਜਾਬੀ ਗਾਇਕੀ ਬਾਰੇ ਮੈਂ ਕਿਹਾ ਜਾਵੇ ਬਹੁਤੇ ਗਾਇਕਾਂ ਬਾਰੇ ਤਾਂ ਇਹ ਕਿਹਾ ਵੀ ਇਹਨਾਂ ਨੇ ਗੰਦ ਪਾਇਆ ਪੰਜਾਬ ਦੇ ਵਿੱਚ, ਪਰ ਜੇ ਗਾਇਕ ਕੋਈ ਵਧੀਆ ਗੱਲ ਕਰਾ, ਪਿੱਛੇ ਮੇਰਾ ਖਿਆਲ ਹੈ ਬਾਵੇ ਨੇ ਮਹਾ ਕਿਹੜੀ ਕਿਤਾਬ ਕੀ ਬਾਤ ਕਰੀ ਤੀ ਸ਼ਾਇਦ ਜਿੰਦਾ ਦੀ, ਕਹਿੰਦਾ ਬਹੁਤ ਕਿਤਾਬ ਉਸ ਬਾਅਦ ਕਿਤਾਬ ਵਿਕੀ ਹੈ ਬਹੁਤ।
ਹੂੰ ਮਹਾਰਾਣੀ ਜਿੰਦਾ ਦੀ ਗੱਲ ਕੀਤੀ, ਦਲੀਪ ਸਿੰਘ ਦੀ ਗੱਲ ਕੀਤੀ, ਬਿਲਕੁਲ। ਰਣਜੀਤ ਬਾਵਾ ਹੋ ਗਿਆ, ਅਰਜਨ ਢਿੱਲੋਂ ਹੋ ਗਿਆ, ਆਪਣਾ ਭਦੌੜ ਵਾਲੇ ਜਿੰਨੇ ਬੰਦੇ ਨੇ, ਠੀਕ ਆ। ਤੁਸੀਂ ਆ ਭਦੌੜ 'ਤੇ ਇੱਕ ਵੀਡੀਓ ਜ਼ਰੂਰ ਕਰਿਓ। ਭਦੌੜ
ਭਦੌੜ ਵਾਲੇ ਬੰਦੇ ਮਤਲਬ
ਜਿਹੜੇ ਗਾਇਕ ਨੇ, ਹਾਂ, ਹਸਤਿੰਦਰ ਵੀ ਆ।
ਅਰਜਨ ਢਿੱਲੋਂ, ਭਦੌੜ ਭਦੌੜ ਦੇ ਜਿੰਨੇ ਬੰਦੇ ਹੋਏ ਨੇ, ਭਦੌੜ ਦਾ ਦਵਿੰਦਰ ਸਤਿਆਰਥੀ ਵੀ ਹੋਇਆ ਇੱਕ, ਜਿਹਨੂੰ ਬਹੁਤ ਵੱਡਾ, ਹਾਂ, ਭਦੌੜ ਦੇ ਬਾਰੇ ਤਾਂ ਤੁਸੀਂ ਸਪੈਸ਼ਲ ਇੱਕ ਵੀਡੀਓ ਕਰੋ, ਡਾਕੂਮੈਂਟਰੀ, ਕਿਉਂਕਿ ਭਦੌੜ ਦੇ ਵਿੱਚੋਂ ਬਹੁਤ ਸਾਰੇ ਕਲਾਕਾਰ ਆ ਰਹੇ ਤੇ ਜਿਹੜੇ ਭਦੌੜ ਦੇ ਵਿੱਚੋਂ ਆ ਰਹੇ ਆ ਉਹ ਲਿਟਰੇਰੀ ਬੰਦੇ ਨੇ, ਉਹ ਸਾਹਿਤ ਨਾਲ ਜੁੜੇ ਨੇ।
ਅੱਛਾ ਭਦੌੜ ਕੇ ਗਾਇਕ ਹੈ ਸਾਰੇ। ਦਵਿੰਦਰ ਸਤਿਆਰਥੀ ਭਦੌੜ ਦਾ। ਅੱਛਾ। ਹੂੰ
ਕਾਕੇ ਨੇ ਤਾਂ ਆਪਦੀ, ਮਤਲਬ ਕਾਕਾ ਨਹੀਂ ਮੈਨੂੰ ਪਤਾ ਕਿੱਥੋਂ ਦਾ ਬਾਈ, ਹਾਂ ਤੁਹਾਡੇ ਪੁਆਧ ਦਾ, ਉਸ ਨੇ ਵੀ ਆਪਦੀ ਲਾਇਬ੍ਰੇਰੀ ਸਪੈਸ਼ਲ ਬਣਾਈ ਹੈ ਤੇ ਉਹ ਬੰਦਾ ਵੀ ਕਿਤਾਬਾਂ ਦੀਆਂ ਫੋਟੋਆਂ ਪਾਉਂਦਾ ਰਹਿੰਦਾ।
ਕਾਕਾ ਤਾਂ ਰਾਜਪੁਰੇ ਲਵੇਗਾ, ਚੰਦੂ ਮਾਜਰੇ ਦਾ।
ਅਰਜਨ ਢਿੱਲੋਂ ਵੀ ਪਾਉਂਦਾ ਰਹਿੰਦਾ, ਹਰਸ਼ਿੰਦਰ ਵੀ ਪਾਉਂਦਾ ਰਹਿੰਦਾ। ਆ ਬੱਬੂ ਮਾਨ ਨੇ ਵੀ ਥੋੜ੍ਹੇ ਦਿਨ ਪਹਿਲਾਂ ਆਪਣੀ ਲਾਇਬ੍ਰੇਰੀ ਬਾਹਰ ਕੱਢ ਕੇ ਮਤਲਬ ਸੁਕਾ ਰਿਹਾ ਸੀ ਕਿਤਾਬਾਂ, ਉਹਦੀ ਵੀਡੀਓ ਪਾਈ। ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਲੋਕ ਜੁੜਦੇ ਵੀ ਪਏ ਆ ਕਿਤਾਬਾਂ ਨਾਲ। ਹਾਲਾਂਕਿ ਕਰਾ ਕਲ ਉਲਟ ਹੋ ਰਿਹਾ ਕੰਮ, ਜੁੜਨਾ ਅਧਿਆਪਕਾਂ ਥਰੂ ਚਾਹੀਦਾ, ਮਤਲਬ ਅਧਿਆਪਕ ਬੱਚਿਆਂ ਨੂੰ ਕਿਤਾਬਾਂ ਪੜ੍ਹਨ ਲਾਉਣ, ਪਰ ਲੋਕ ਸਿੱਖਦੇ ਕਲਾਕਾਰਾਂ ਤੋਂ, ਜਿਵੇਂ ਕਲਾਕਾਰ ਕਰਦੇ ਆ, ਪਰ ਹਥਿਆਰ ਵੀ ਤਾਂ ਕਲਾਕਾਰ ਸਿਖਾ ਰਹੇ ਆ, ਇਹ ਵੀ ਸਮੱਸਿਆ ਵੱਡੀ ਹੈ। ਛੋਟਾ ਬੱਚਾ ਤੂੰ ਦੇਖ ਲਈ ਵੀ ਤੂੰ ਉਹਨੂੰ ਮੇਲੇ 'ਚ ਲੈ ਜਾ ਕਿਸੇ 'ਚ, ਉਹ ਪਿਸਤੌਲ ਮੰਗੂਗਾ।
ਨਹੀਂ, ਮੈਂ ਸ਼ਾਹ ਇਸ ਮੁੱਦੇ ਮੈਂ ਤਾਂ ਹੋਰ ਵੀ ਮੁੱਦਾ ਹੈ ਵੀ ਪੰਜਾਬ ਦਾ ਜਿਹੜਾ ਗੁਰੂ ਸਾਹਿਬ ਦਾ ਜਿੰਨਾ ਵੀ ਫਲਸਫਾ, ਉਹ ਇਸ ਗੱਲ ਨੂੰ ਤਾਇਦ ਕਰਦਾ ਵੀ ਮਾਰੇ ਦਾ ਸ਼ਬਦ ਔਰ ਤੇਗ ਦੋਹੇ ਚਾਹੀਦੀਆਂ, ਕਿਉਂਕਿ ਪਤਾ ਨਹੀਂ ਕਿਹੜੇ ਵਕਤ ਇਸ ਕੀ ਲੋੜ ਪੈ ਜਾਏ।
ਪਰ ਤੇਗ ਸਿੱਧੀ ਨਹੀਂ ਨਾ, ਕਲਾਕਾਰਾਂ ਕਲਾਕਾਰ ਉਹ ਤੇਗ ਦੀ ਗੱਲ ਨਹੀਂ ਨਾ ਕਰ ਰਹੇ ਜਿਹੜੀ ਤੁਸੀਂ ਕਰ ਰਹੇ ਹੋ ਜਾਂ ਜਿਹੜੀ ਉਹ ਬਾਬੇ ਗੱਲ ਕਰ ਰਹੇ ਆ, ਹਨਾ।
ਹੂੰ
ਉਹ ਤਾਂ ਇਹ ਗੱਲ ਕਰ ਰਿਹਾ ਵੀ ਮੈਂ ਮੇਰਾ ਜਿਹੜਾ ਸ਼ਰੀਕਾ ਗਾ, ਮੇਰਾ ਜਿਹੜਾ ਚਾਚਾ ਗਾ, ਉਹਦੇ ਨਾਲ ਹੀ ਲੜਾਈ ਜਾਂਦੇ ਇੱਕ ਦੂਜੇ ਪਿੰਡਾਂ ਨਾਲ, ਪਿੰਡ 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 'ਚ।
ਅੱਛਾ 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 ਸ਼ਾਹ ਨੇ ਪਹਿਲਾਂ ਦੱਸੋ ਵੀ ਸ਼ਾਹ ਨੇ ਕਿਹੜੀ ਕਿਤਾਬ ਪੜ੍ਹੀ ਵੀ ਸਭ ਤੋਂ ਪਹਿਲਾਂ?
ਮੈਂ ਤਾਂ ਪੜ੍ਹੀ ਸੀ ਪਹਿਲਾਂ ਸਭ ਤੋਂ ਪਹਿਲਾਂ ਨਰਿੰਦਰ ਸਿੰਘ ਕਪੂਰ ਦੀ ਕਿਤਾਬ, ਉਸ ਤੋਂ ਬਾਅਦ ਫਿਰ ਮੈਂ ਮਤਲਬ ਹੋਰ ਕਿਤਾਬਾਂ ਨਾਲ ਜੁੜ ਗਿਆ।
ਅੱਛਾ
ਮੇਰਾ ਨਾਮ ਜੀ ਰਣਜੀਤ ਸਿੰਘ ਹੈ ਤੇ ਪਿੰਡ ਮੇਰਾ ਹੈਗਾ ਕੋਠਾ ਹਿੰਦੂਮਲ ਕੋਟ, ਗੰਗਾਨਗਰ ਡਿਸਟ੍ਰਿਕਟ।
ਅੱਛਾ, ਹਿੰਦੂ ਮਲਕੋਟ ਉਹ ਸਟੇਸ਼ਨ ਜਿਹੜਾ ਮਸ਼ਹੂਰ ਹੈ ਨੀ ਪਾਕਿਸਤਾਨ ਦੇ, ਉਹ ਪੈਂਦਾ ਨਾਲੇ।
ਹਾਂਜੀ, ਬਿਲਕੁਲ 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 ਬਿਲਕੁਲ।
ਮੈਂ ਉਧਰ ਲੰਘਿਆ, ਉਹ ਉੱਥੇ ਗਿਆ ਤਾਂ ਮੈਂ ਆਪਣੇ ਆਪਣਾ ਕਿਹੜਾ ਪਿੰਡ ਹੈ, ਮੋਹਨਪੁਰੇ।
ਮੋਹਨਪੁਰੇ, ਇਹ
ਹਾਂਜੀ, ਆਹ
ਬਾਈ ਦਾ ਕਿਹੜਾ?
ਇਹਨਾਂ ਇਹਨਾਂ ਦਾ ਮੋਹਨਪੁਰਾ ਪਿੰਡ ਹੈ।
ਮੋਹਨਪੁਰਾ ਪਿੰਡ ਜੀ ਮੇਰਾ ਮੋਹਨ।
ਅੱਛਾ,
ਹਾਂਜੀ ਬਿਲਕੁਲ।
ਹਾਂਜੀ ਹਾਂਜੀ, ਮੋਹਨ।
ਮੋਹਨਪੁਰੇ ਮੈਂ ਰਹਿ ਕੇ ਆਇਆ।
ਇਹ ਇਹ ਜਗਜੀਤ ਸਿੰਘ ਹੈ ਇਹਨਾਂ ਦਾ ਨਾਮ ਵੀ।
ਅੱਛਾ ਜੀ।
ਹਰਦੀਪ ਨਹੀਂ ਹੈ?
ਹਾਂਜੀ ਹਾਂਜੀ, ਹਰਦੀਪ, ਹਾਂਜੀ ਹਾਂਜੀ।
ਹਰਦੀਪ ਉਹਨਾਂ ਕੇ ਰਹਿ ਕੇ ਆਇਆ ਮੈਂ, ਕਿਤੇ ਚਾਰ ਦਿਨ ਉੱਥੇ ਬੈਠਾ ਰਿਹਾ।
ਅੱਛਾ ਅੱਛਾ ਅੱਛਾ, ਹਰਦੀਪ ਡਾ ਡਾਕਟਰ ਦਾ ਮੁੰਡਾ ਜੀ।
ਤੇ ਉਹ ਡਾਕਟਰ ਦਾ ਮੁੰਡਾ ਜਿਹੜਾ ਮੈਸਾਂ ਕੰਮ ਕਰਾਂ,
ਹਾਂ ਹਾਂ ਹਾਂ।
ਠੀਕ ਹੈ, ਠੀਕ।
ਉਹਦੇ ਗੱਲ ਮੈਂ ਕਾ ਗੱਡੀਆਂ ਫਿਰਦਾ ਰਿਹਾ।
ਮੈਂ ਵੈਸੇ ਕਿਉਂਕਿ ਖੁਦ ਅਧਿਆਪਕ ਹਾਂ ਇੱਕ ਪੰਜਾਬੀ ਦਾ ਉਧਰ ਰਾਜਸਥਾਨ ਵਿੱਚ, ਤੇ ਇਸ ਕਰਕੇ ਥੋੜਾ ਲਗਾਵ ਹੈਗਾ ਮੈਨੂੰ ਵੀ ਕਾਫੀ ਚਿਰ ਦਾ।
ਅੱਛਾ, ਉਧਰ ਰਾਜਸਥਾਨ ਵਾ। ਅੱਛਾ,
ਮੈਂ ਖੁਦ ਰਾਈਟਰ ਵੀ ਹੈ, ਲਿਖਦਾ ਵੀ ਹਾਂ ਥੋੜਾ ਬਹੁਤ, ਪੰਜਾਬੀ ਕਵਿਤਾ ਨੂੰ ਵੀ ਪਸੰਦ ਕਰਦਾ।
ਰਾਜਸਥਾਨ ਮੈਂ ਪੰਜਾਬੀ ਪੜ੍ਹਾਈ ਜਾਂਦੀ ਹੈ?
ਪੜ੍ਹਾਈ ਜਾਂਦੀ ਜੀ ਬਿਲਕੁਲ।
ਮਤਲਬ ਕਿਹੜੇ ਸਕੂਲਾਂ ਪੜ੍ਹਾਈ ਜਾ ਰਹੀ ਹੈ?
ਇਹ ਸਕੂਲ ਜੀ ਆਪਣੇ ਛੇਵੀਂ ਤੋਂ ਲੈ ਕੇ ਸਾਡੇ ਬਾਰ੍ਹਵੀਂ ਤੱਕ ਜਿਹੜੀ।
ਵੀ ਉਹ ਕੋਈ ਜ਼ਰੂਰੀ ਕਿੰਨੇ ਨਿਆਣੇ ਚਾਹੀਦੇ ਆ ਕੁਛ ਨਾ ਹਰੇਕ 'ਚ?
ਨਹੀਂ, ਉਹ ਨਹੀਂ, ਉਹ ਨਹੀਂ ਗਾ। ਹਾਂ, ਹਰੇਕ 'ਚ ਹੈ, ਮਤਲਬ ਕਈਆਂ ਦੇ ਸਕੂਲਾਂ 'ਚ ਸੰਸਕ੍ਰਿਤ ਵੀ ਹੈ, ਹੋਰ ਵੀ ਹੈ, ਬਿਲਕੁਲ ਜ਼ਿਲ੍ਹੇ 'ਚ ਹੈ ਤੇ ਵਧੀਆ ਤਰੀਕੇ ਨਾਲ ਪੜ੍ਹਾਈ ਜਾਂਦੀ ਹੈ।
ਗੰਗਾ ਨਗਰ ਜ਼ਿਲ੍ਹੇ ਮੈਂ ਸਾਰੇ ਮੈਂ
ਹੁਣ ਤਾਂ ਕਾਲਜ ਲੈਕਚਰਾਰ ਦੀ ਵੀ ਭਰਤੀ ਹੋਣ ਲੱਗ ਗਈ ਸਾਡੇ ਉਧਰ ਦੋ ਤਿੰਨ ਸਾਲਾਂ ਤੋਂ, ਤਾਂ ਅਸਿਸਟੈਂਟ ਪ੍ਰੋਫੈਸਰ ਦੀ।
ਮੈਨੂੰ ਤਾਂ ਪਹਿਲਾਂ ਨੇ ਦੱਸਿਆ ਨਹੀਂ, ਮੈਂ ਉੱਥੇ ਮਾਸਟਰ ਲੱਗ ਜਾਂਦਾ।
ਆਹ ਬਿਲਕੁਲ।
ਅੱਛਾ, ਕਿਤਾਬਾਂ ਕਾਤੇ ਕਿਹੜੀ ਕਿਹੜੀ ਕਿਤਾਬ ਪੜ੍ਹ
ਨਹੀਂ ਨਹੀਂ, ਤੁਸੀਂ ਮਾਸਟਰ ਤੁਸੀਂ ਮਾਸਟਰ ਲੱਗੇ ਹੋਏ ਹੋ ਦੇਖੋ, ਹਨਾ। ਇਹ
ਕਿਹੜੀ ਕਿਹੜੀ ਕਿਤਾਬ ਕਿਤਾਬਾਂ ਬਾਰੇ ਦੱਸੋ ਮਾੜਾ ਜਿਹਾ।
ਨਹੀਂ, ਕਿਤਾਬਾਂ ਵੈਸੇ ਮੈਂ ਤਾਂ ਜਿਹੜੀਆਂ ਨਾ ਆਪਣੇ ਹੁਣ ਆਲੋਚਨਾਤਮਕ ਜਿਹੜੀਆਂ ਜ਼ਿਆਦਾ ਉਹ ਪੜ੍ਹ ਕੇ ਖੁਸ਼ ਹੈਗਾ, ਜਾਂ ਮਤਲਬ ਜਿਹੜੇ ਕੋਈ ਥੋੜ੍ਹੇ ਬਹੁਤ ਨਾਵਲ ਵਗੈਰਾ ਕੋਈ ਇੱਕ ਅੱਧੇ ਪੁਰਾਣੇ ਜਿਹੜੇ ਹੈਗੇ ਆ। ਬਾਕੀ ਮੈਂ ਜ਼ਿਆਦਾ ਇਸ ਤੇ ਖੁਸ਼ ਆਇਆ ਕਿ ਜਿਹੜੀਆਂ ਆਲੋਚਨਾ ਨਾਲ ਸੰਬੰਧਿਤ ਪੁਸਤਕਾਂ ਹੈਗੀਆਂ ਨਾ।
ਤਾਂ ਮੈਂ ਸ਼ੁਰੂ ਤੋਂ ਕਿਤਾਬਾਂ ਪੜ੍ਹ ਰਿਹਾ, ਕਿਸ ਤਰ੍ਹਾਂ ਲੱਗੇ ਕਿਤਾਬਾਂ ਕਿ ਨਹੀਂ?
ਨਹੀਂ, ਸ਼ੁਰੂ ਤੋਂ ਹੀ ਪੜ੍ਹ ਰਹੇ ਹਾਂ ਸਰ। ਪਹਿਲਾਂ ਤਾਂ ਮੈਂ ਮਤਲਬ ਜਿਹੜਾ ਹੈ ਨਾ ਆਪਣੇ ਅਖਬਾਰ ਵਗੈਰਾ ਬੜੇ ਪੜ੍ਹਦੇ ਸੀ, ਇੱਧਰੋਂ ਪੰਜਾਬ ਚੋਂ ਰਿਸ਼ਤੇਦਾਰੀ ਚ ਆਉਣਾ ਨਾ ਤੇ ਗੱਟੇ ਅਖਬਾਰਾਂ ਦੇ ਉੱਥੇ ਲੈ ਜਾਣੇ ਤੇ ਘਰੇ ਉੱਥੇ ਪੜ੍ਹੀ ਜਾਣਾ, ਜਾਂ ਮਤਲਬ ਜਿਹੜੇ ਮੈਗਜ਼ੀਨ ਵਗੈਰਾ ਜਿਹੜੇ ਰਸਾਲੇ ਵਗੈਰਾ ਆਉਂਦੇ ਪੰਜਾਬੀ ਦੇ ਅੱਗੇ ਪੁਰਾਣੇ ਹੁੰਦੇ ਸੀਗੇ, ਉਹ ਬੜੇ ਪੜ੍ਹਦੇ ਅਸੀਂ।
ਹੂੰ
ਤੇ ਜਾਂ ਮੈਂ ਆਪਣੇ ਗੁਰਮਤਿ ਪ੍ਰਕਾਸ਼ ਉਹਨਾਂ ਨੂੰ ਬਹੁਤ ਪੜ੍ਹਨਾ ਪਹਿਲਾਂ। ਇਹ ਮਤਲਬ ਉੱਥੋਂ ਚੇਟਕ ਲੱਗੀ ਹੌਲੀ ਹੌਲੀ ਤੇ ਫਿਰ ਥੋੜ੍ਹਾ ਥੋੜ੍ਹਾ ਕਰਦੇ ਕਰਦਿਆਂ।
ਬਾਈ ਨੇ ਪੜ੍ਹਦੇ ਆ
ਹਾਂਜੀ ਬਿਲਕੁਲ, ਇਹ ਵੀ ਪੜ੍ਹਦੇ ਨੇ।
ਹਾਂਜੀ ਹਾਂਜੀ
ਉਰੇ ਅੱਜ ਫਿਰ ਕਿਤਾਬਾਂ ਲੈਣੇ ਆਏ ਉੱਥੇ ਤੇ ਆਏ ਗੰਗਾ ਨਗਰ ਤੇ
ਅੱਜ ਕਿਤਾਬਾਂ ਹੀ ਲੈਣ ਆਏ ਆ ਬਿਲਕੁਲ।
ਹਾਂਜੀ ਉੱਥੋਂ ਆਏ
ਹਾਂਜੀ ਹਾਂਜੀ ਬਿਲਕੁਲ,
ਕਸਮ ਆਏ ਆ,
ਗੱਡੀ ਗੱਡੀ 'ਤੇ ਆਏ ਜੀ, ਕਾਰ।
ਅਸੀਂ ਆਪਣੀ ਗੱਡੀ ਤੇ ਆਏ ਹਾਂ ਸਪੈਸ਼ਲ।
ਬੜੀ ਦੂਰ ਤੇ ਆਏ ਆ।
ਹਾਂਜੀ, ਕਿਉਂਕਿ ਹਾਂ,
ਬਿਲਕੁਲ ਆਉਣਾ ਹੀ ਪੈਂਦਾ ਜੀ, <laughs> ਜਦੋਂ ਇਸ ਤਰ੍ਹਾਂ ਦੀ ਖਿੱਚ ਹੋਵੇ ਨਾ ਤਾਂ ਫਿਰ
ਮੇਲੇ ਦੀ ਖਿੱਚ।
ਕਿਉਂਕਿ ਸੋਰਸਸ ਹੀ ਇਹ ਆਪਣੇ ਬੁੱਕਸ ਦਾ।
ਆਉਣਾ ਹੀ ਪੈਂਦਾ ਹੈਗਾ। ਹੈਂ।
ਬਾਈ ਮੈਂ ਵੀ ਸ਼ਾਹ ਗਏ, ਉਸ ਤੋਂ ਬਾਅਦ ਹਮੇ ਆ ਗਏ ਉਰੇ ਇੱਧਰ ਦੂਏ ਪਾਸੇ ਬਾਈ ਜਸਵੀਰ ਬੇਗਮਪੁਰੀ ਔਰ ਕਿਤਾਬਾਂ ਕੀ ਦੁਨੀਆ ਕੀ ਸਭ ਤੇ ਘੱਟ ਉਮਰ ਕੀ ਪ੍ਰਕਾਸ਼ਕ preeti shally.
ਹਾਂ ਹਾਂ, ਪ੍ਰਕਾਸ਼ਕ preeti shally. ਹਾਂ
ਨਹੀਂ, ਹੁਣ ਤਾਂ ਮੇਰੇ ਤੋਂ ਘ- ਛੋਟੇ ਵਾਲੇ ਵੀ ਆ ਗਏ ਹੋਣੇ ਨਾ, ਹੁਣ ਵੱਡੀ ਹੋ ਗਈ ਹਾਂ ਮੈਂ।
ਮੈਂ ਇੱਕ ਦਿਨ ਕਿਹਾ ਥਾ ਵੀ preeti shally ਨੇ ਜਿਹੜਾ ਕੰਮ ਕਰਿਆ ਇਸ ਯੂਨੀਵਰਸਿਟੀ ਕੇ ਮੂਹਰੇ ਬੁੱਤ ਲਾਇਆ ਜਾਵੇਗਾ।
ਹਾਂ, ਬਿਲਕੁਲ ਬਿਲਕੁਲ।
ਕਹਿੰਦੇ ਵੀ ਤੂੰ ਮਰ ਜਾ, ਤੇਰੇ ਯੂਨੀਵਰਸਿਟੀ ਸਾਹਮਣੇ ਬੁੱਤ ਲੱਗ ਗਿਆ।
ਬਹੁਤ ਲਾਲਾ।
ਅੱਛਾ ਬਾਈ ਜੀ, ਮੇਲੇ ਲੱਗ ਰਹੀਆਂ, ਕਿਤਾਬਾਂ ਵਿਕ ਰਹੀਆਂ ਤੇ ਕਿਸ ਤਰ੍ਹਾਂ ਲੱਗ ਰਿਹਾ? ਪਹਿਲਾਂ ਤਾਂ ਰੌਲਾ ਪੈ ਗਿਆ ਤਾਂ ਮੇਲਾ ਨਹੀਂ, ਪਰ ਮੇਲਾ ਹੋ ਰਿਹਾ, ਚਲੋ ਗਰਮੀ ਸਰਦੀ ਕੋਈ ਮੁੱਦਾ ਨਹੀਂ।
ਦੇਖੋ ਜੀ, ਸਾਡੀ ਖੁਸ਼ੀ ਦਾ ਕੋਈ ਅੰਤ ਨਹੀਂ ਹੈਗਾ ਵੀ ਮੇਲਾ ਲੱਗ ਰਿਹਾ,
ਹਾਂ
ਬਸ
ਤੇ ਮੇਲਾ ਇਹ ਆ ਵੀ ਉਹਦੀ ਹਰ ਸਾਲ ਲੱਗਦਾ ਰਹੇਗਾ।
ਹੂੰ ਰੁਝਾਨ ਬਣਿਆ।
ਅਸੀਂ ਉਮੀਦ ਕਰਦੇ ਹਾਂ ਕਿ ਅਗਲੇ ਸਾਲ ਵੀ ਮੇਲਾ ਇਹ ਪਬਲੀਕੇਸ਼ਨ ਬਿਊਰੋ ਲਾਊਗੀ।
ਹੂੰ
ਉਹਦੀ ਲਗਾਤਾਰ ਤਾਂ ਹੀ
ਹਾਂ, ਲਗਾਤਾਰਤਾ ਹੀ ਜਿਹੜੀ ਬਣੀ ਰਹਿਣਾ ਸਾਡੀ ਖੁਸ਼ੀ ਦੀ ਗੱਲ ਆ।
ਅੱਛਾ, ਪੰਜਾਬੀ ਦੇ ਵਿੱਚ ਪ੍ਰੀਤੀ ਅੱਜ ਕੱਲ੍ਹ ਤਾਂ ਮਤਲਬ ਕਿ ਹੈ ਨਹੀਂ ਕਿਤਾਬ ਜਲੇਬੀਆਂ ਵਾਂਗ ਵਿਕ ਰਹੀ ਹੈ ਕਿਵੇਂ?
ਬਿਲਕੁਲ ਬਿਲਕੁਲ।
ਪੰਜਾਬ ਨਹੀਂ ਨਹੀਂ ਪੰਜਾਬੀਆਂ ਬਾਰੇ ਨਾ ਅੱਜ ਤੱਕ ਕਿਹਾ ਗਿਆ ਵੀ ਇਹ ਤਾਂ ਯਾਰ ਵੀ ਇਹ ਅਖਬਾਰ ਇਕੱਠਾ ਕਰ ਰਹੇ ਆ, ਹੋਰ ਚੀਜ਼ਾਂ ਘਰਾਂ ਸਮਾਨ ਭਰਿਆ ਪਿਆ ਪਰ ਕਿਤਾਬ ਨਹੀਂ।
ਕਿਤਾਬਾਂ ਖਰੀਦਦੇ ਨਹੀਂ। ਹਾਂ ਹਾਂ, ਹੋਰ ਚੀਜ਼ਾਂ, ਹਾਂ ਬਿਲਕੁਲ ਬਿਲਕੁਲ।
ਪ੍ਰੀਤੀ ਕੇ ਵਿਚਾਰ ਸੁਣੋ।
ਸੁਣਾਓ ਜੀ, ਸੁਣਾਓ।
ਪ੍ਰੀਤੀ
ਨਹੀਂ ਨਹੀਂ, ਇਦਾਂ ਦੀ ਗੱਲ ਨਹੀਂ, ਪਹਿਲਾਂ ਵੀ ਵਿਕਦੀਆਂ ਸੀਗੀਆਂ।
ਨਹੀਂ, ਪਹਿਲਾਂ ਬੜਾ ਇਹ ਰੌਲਾ ਰਿਹਾ ਨਾ।
ਵੀ ਘੱਟ ਵਿਕਦੀ ਆ ਪਹਿਲਾਂ ਰੌਲਾ।
ਅਸਲ 'ਚ ਅਸਲ ਨਹੀਂ, ਇਦਾਂ ਦੀ ਗੱਲ ਨਹੀਂ, ਮੈਨੂੰ ਲੱਗਦਾ ਵੀ ਇਹ ਨਾ ਕੁਛ ਕੁ ਬੰਦੇ ਨੇ ਜਿਹੜੇ, ਜਿਵੇਂ ਅ- ਅਸੀਂ ਆਪਦੀ, ਮੈਂ ਆਪਦੀ ਕਮਿਊਨਿਟੀ ਜਿਹੜੀ ਸਾਡੀ ਪਬਲਿਸ਼ਰ ਦੀ ਕਮਿਊਨਿਟੀ ਹੈ, ਇਹ ਉਹਨਾਂ ਵੱਲੋਂ ਫੈਲਾਇਆ ਹੋਇਆ ਝੂਠ ਹੀ ਆ ਵੀ ਕਿਤਾਬਾਂ ਨਹੀਂ ਵਿਕਦੀਆਂ। ਕਾਰਨ ਕੀ ਹੈ ਫਿਰ ਉਹ ਜਿਹੜਾ ਉਹ ਇੱਕ ਗੋਰਖ ਧੰਦਾ ਉਹ ਖਰਾਬ ਹੁੰਦਾ ਸਿਸਟਮ।
ਸਹੀ।
ਹਾਂ, ਅਦਰਵਾਈਜ਼ ਇਹ ਨਹੀਂ ਹੈਗਾ ਵੀ ਕਿਤਾਬਾਂ ਨਹੀਂ ਵਿਕਦੀਆਂ।
ਮੈਨੂੰ ਨਾ ਆਪਣਾ ਬਾਈ ਮੋਤਾ ਸਿੰਘ ਸਰਾਏ ਜਿਹੜੇ ਪੰਜਾਬੀ ਸਾਥ ਵਾਲੇ, ਪੰਜਾਬੀ ਗੱਲ ਬਹੁਤ ਪਿਆਰ ਕਰਾਂ, ਉਹਨੇ ਇੱਕ ਵਾਰ ਬਾਤ ਕਹੀ ਸੀ, ਕਹਿੰਦਾ ਯਾਰ ਮਨਜੀਤ ਸਿੰਘ ਮੈਂ ਇੱਕ ਸਵਾਲ ਕਰਾਂ ਵੀ ਜੇ ਕਿਤਾਬ ਵਿਕਦੀ ਨਹੀਂ, ਸਾਰੇ ਪ੍ਰਕਾਸ਼ਕ ਕਹਿ ਰਹੇ ਆ, ਕਹਿੰਦਾ ਫਿਰ ਇਹ ਗੱਡੀਆਂ ਕਾਰਾਂ ਕੋਠੀਆਂ ਜਿਹੜੇ ਕਰੋੜਾਂ, ਕਹਿੰਦਾ ਇਹ ਕਿੱਥੇ ਤੇ ਆ ਰਹੇ ਆ, ਜਾਂ ਫਿਰ ਇਹ ਕਹਿੰਦਾ ਫੀਮ ਵੇਚਦੇ ਆ, ਇਹ ਕਹਿੰਦਾ ਗੱਪ ਹੈ।
ਹੂੰ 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 ਗੱਪ ਹੈ।
ਗੱਪ ਆ, ਬਿਲਕੁਲ।
ਸੋ ਬਹੁਤ ਵਧੀਆ। ਤੇ ਬਾਈ ਜੀ ਅੱਜ ਕੱਲ੍ਹ ਕਿਹੋ ਜਿਹਾ ਸਾਹਿਤ ਪੜ੍ਹਿਆ ਜਾ ਰਿਹਾ ਸਮੇਂ ਤਾਂ ਬਈ ਮੈਂ ਨਾ ਜਸਵੀਰ ਬੇਗ ਨਹੀਂ ਨਹੀਂ ਮਤਲਬ ਕਿ
ਇਹਨਾਂ ਕੋਲ ਚੰਗਾ ਹੀ ਪੜਿਆ ਜਾ ਰਿਹਾ। ਇਹ ਤੁਸੀਂ ਬੰਦਾ ਗਲਤ ਚੁਣ ਲਿਆ ਆ ਤੁਸੀਂ।
ਨਹੀਂ ਨਹੀਂ ਅੱਜ ਕੱਲ੍ਹ ਮਤਲਬ ਇਸ ਤਰ੍ਹਾਂ ਕਰ ਰੁਝਾਨ ਰਹੇ ਨਾ ਪੰਜਾਬੀ ਵਿੱਚ ਲਹਿਰਾਂ ਗੱਲ, ਜਿਸ ਤਰ੍ਹਾਂ ਪਹਿਲਾਂ ਅਕਸਰ ਦੂਜਾ ਸਾਹਿਤ ਵਿਕਿਆ ਜਾਂ ਕੋਈ ਅੱਜ ਕੱਲ੍ਹ ਜਿਵੇਂ ਬਾਬੇ ਜਗਦੀਪ ਦੀਆਂ ਕਿਤਾਬਾਂ ਜਾਂ ਸਿੱਖ ਸਾਹਿਤ ਸਿੱਖ ਉਹ ਮੁੱਦੇ 'ਤੇ ਮੈਂ ਗੱਲ ਕਰ
ਹਾਂ ਹਾਂ, ਲਹਿਰ, ਹਾਂ ਬਿਲਕੁਲ। ਹਾਂ ਨਹੀਂ, ਅੱਜ ਕੱਲ੍ਹ ਅਸਲ 'ਚ ਇੰਸਟਾਗ੍ਰਾਮ ਜਿਹੜੀਆਂ ਰੀਲਾਂ ਚੱਲਦੀਆਂ ਨਾ, ਇਹ ਉਹ ਸਾਹਿਤ ਜਿਹੜੇ ਯੰਗ ਜਨਰੇਸ਼ਨ ਆ, ਜਿਹੜੇ ਬੱਚੇ ਥੋੜ੍ਹੀ ਉਮਰ ਦੇ ਆ, ਉਹ ਜ਼ਿਆਦਾ ਉਹ ਪੜ੍ਹ ਰਹੇ ਆ, ਪਰ ਜਿਹੜਾ ਮੈਚੁਰ ਪਾਠਕ ਹੈ ਉਹ ਵਧੀਆ ਕਿਤਾਬਾਂ ਹੀ ਪੜ੍ਹ ਰਿਹਾ ਹੈ।
ਉਹ 'ਤੇ ਗੱਲ ਆ। ਹੂੰ ਹੂੰ
ਹਾਂ, ਇਸ ਕਰਕੇ ਦੇਖੋ ਉਹਦੀ ਉਹਦੀ ਉਦਾਹਰਨ ਆ ਵੀ ਮੇਰਾ ਦਾਗਿਸਤਾਨ ਇਹ ਪਿਛਲੇ ਸਾਲ 'ਚ ਮੈਂ ਕਹਿੰਦਾ ਵੀ ਹਜ਼ਾਰਾਂ 'ਚ ਵਿਕੀ ਹੋਊਗੀ, ਔਰ ਹਰੇਕ ਜਿਹਨੇ ਛਾਪੀ ਉਹਨੇ ਹੀ ਹਜ਼ਾਰਾਂ 'ਚ ਛਾਪ ਵੇਚ ਦਿੱਤੀ ਆ, ਜਿਹਨੇ ਜਿੰਨਿਆਂ ਨੇ ਛਾਪੀ ਆ।
ਹੂੰ
ਸੋ ਮਤਲਬ ਇਹ ਜਿਹੜਾ ਵਧੀਆ ਕਿਤਾਬਾਂ ਦਾ ਰੁਝਾਨ ਹੈ ਉਹ ਬਹੁਤ ਵਧੀਆ।
ਮੈਂ ਨਾ ਮੇਰਾ ਦਾਗਿਸਤਾਨ ਬਹੁਤ ਵਾਰ ਚੱਕੀ ਪਰ ਪੜ੍ਹੀ ਨਹੀਂ।
ਹੂੰ।
ਐਤਕੀ ਨਾ ਮੈਂ preeti shally ਦੇ ਘਰਾਂ ਗਿਆ, ਉੱਥੇ ਮੈਂ ਉਹਦੀ ਛਪਾਈ ਯਾਰ ਉਹ ਜਿਲਦ ਦੇਖੀ, ਮੈਂ ਕਿਹਾ ਯਾਰ ਕਿਤਾਬ ਪੜ੍ਹਨੀ ਚਾਹੀਦੀ ਹੈ।
ਹਾਂ, ਦੇਖੀ, ਹਾਂ, ਪੜ੍ਹਨੀ ਚਾਹੀਦੀ, ਹਾਂ, ਵਾਹ।
ਉੱਥੋਂ ਹੀ ਇਹਨੂੰ ਆਮਦ ਹੋਈ ਸੀ, ਕਹਿੰਦੇ ਤੂੰ ਅੱਜ ਵੀ ਮਰ ਜਾਵੇਂ ਤੇਰਾ ਬੁੱਤ ਲਵਾ ਦੇਣਾ ਜੀ।
<laughs>
ਸੋ ਵੀ ਇਹ ਮੈਂ ਜਿਹੜੀ ਬਾਤ ਕਹਿ ਰਿਹਾ ਉਹੀ ਨਹੀਂ ਵੀ ਲੋਕ ਕਹਿੰਦੇ ਤਾਂ ਉਹੀ ਫੂਕ ਸ਼ਿਕਾਰੇ ਆਪਣੇ ਬੰਦਿਆਂ ਨੂੰ, ਜਿਹੜਾ ਕੰਮ ਹੈ ਉਹ ਤਾਂ ਕੰਮ ਬੋਲਦਾ।
ਹਾਂ, ਬਿਲਕੁਲ।
ਪੰਜਾਬੀ ਦੇ ਵਿੱਚ ਪਹਿਲਾਂ ਤਾਂ ਸਭ ਤੋਂ ਵਧੀਆ ਸ਼ਾਨਦਾਰ ਕਿਤਾਬਾਂ ਪਾਪਾ ਪ੍ਰੀਤਮ ਸਿੰਘ ਦਿੱਲੀ ਦੇ ਚੱਲੇ ਤਾਂ ਕੰਮ ਇਹ ਨਵਯੁਗ ਤੋਂ ਸਿੰਘ ਬ੍ਰਦਰ ਨੇ ਬਹੁਤ ਸ਼ਾਨਦਾਰ ਕਿਤਾਬਾਂ ਛਾਪੀਆਂ ਉਹਦੀ ਦਿੱਖ।
ਹਾਂ, ਨਵਯੁਗ ਤੋਂ, ਹਾਂ। ਹੂੰ, ਛਾਪੀਆਂ, ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ।
ਤੇ ਹੁਣ preeti shally ਨੇ ਇੱਕ ਔਰੰਗਜ਼ੇਬ ਦੇ ਬਾਰੇ ਉਹਦੀ ਜਿਲਦ ਕਿਤਾਬ ਬਹੁਤ ਕਮਾਲ ਹੈ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਮੈਨੂੰ ਲੱਗਦਾ ਵੀ ਕਿਤਾਬ ਇੱਕ ਪਹਿਲਾਂ ਦੇਖੀ ਜਾ ਕੇ ਪਸੰਦ, ਜਿਵੇਂ ਆਹ ਪਈ ਹੈ ਨਾ ਮੇਰਾ ਦਾਗਿਸਤਾਨ ਗੁਰਦੀਪ ਆ ਦੇਖ ਆਹ ਪਈ ਹੈ, ਹੁਣ ਇਹਦਾ ਦੇਖੇ ਜਾਣਾ ਹੀ ਉਹ ਪਤਾ ਲੱਗਦਾ ਯਾਰ ਕੀ ਮੈਂ ਦੇਖਾਂ ਕਿਤਾਬ ਦੀ ਦਿੱਖ।
ਹਾਂ, ਇਹ ਪਈ ਆ, ਦੇਖਾਂ, ਬਿਲਕੁਲ।
ਜਦੋਂ ਬੰਦਾ ਦੇਖਣੀ ਆਉਂਦੀ ਤਾਂ ਬੰਦਾ ਕਹਿੰਦਾ ਵੀ ਪੜ੍ਹਾਂ ਕਿੱਥੋਂ।
ਆਹ ਦੇਖ, ਰੇਪ ਆਫ ਹਿਸਟਰੀ ਪਈ ਆ, ਦੇਖੋ,
ਹਾਂ, ਆਹ ਰੇਪ ਆਫ ਹਿਸਟਰੀ ਇਹ ਵੀ ਬਹੁਤ ਸ਼ਾਨਦਾਰ ਉਹ ਹੈ। ਇਹ preeti shally ਇੱਥੋਂ ਆਪਣਾ ਇਹ ਬੇਗਮਪੁਰਾ ਬੁੱਕ ਸ਼ਾਪ।
ਇਹ ਆਪਣਾ,
ਤੇ ਮੇਰਾ ਆਖਿਆ ਗੁਰਦੀਪ ਬਾਈ ਜਸਵੀਰ ਬੇਗਮਪੁਰੀ ਨੇ ਸਾਰੀ ਜ਼ਿੰਦਗੀ ਕਿਤਾਬਾਂ 'ਚ ਲੰਘਾਈ ਹੈ, ਤੇ ਮੈਨੂੰ ਸ਼ਬਦ ਅੱਜ ਵੀ ਯਾਦ ਆਉਂਦੇ ਆ, ਮੈਂ ਬਾਈ ਬਾਰੇ ਲਿਖੇ ਤੇ ਕਿ ਪੰਜਾਬੀ 'ਚ ਪੰਜਾਬ 'ਚ ਆਮ ਬੰਦਿਆਂ ਨੂੰ ਕਿਤਾਬਾਂ ਪੜ੍ਹਾਉਣਾ ਝੋਟਿਆਂ ਨੂੰ ਕਬੱਡੀ ਖਿਡਾਉਣ ਵਰਗੀ ਗੱਲ ਹੈ, ਤੇ ਜਸਵੀਰ ਬੇਗਮਪੁਰੀ ਜਿਹੀ ਕਬੱਡੀ ਖਿਡਾਉਣ ਵਾਲੇ ਦਾ ਉਸਤਾਦ ਹੈ।
ਬਿਲਕੁਲ, ਹਾਂ, ਸਾਲ ਹੈ।
ਪਤਾ ਕਿਆ, ਇਹ ਕੋਈ ਐਵੇਂ ਫੋਕੀ ਫੜ ਨਹੀਂ ਮਾਰ ਰਿਹਾ ਬਾਈ ਖੜਿਆ, ਮਤਲਬ ਆਮ ਲੋਕਾਂ ਦੇ ਵਿੱਚ ਕਿਤਾਬ ਨੂੰ ਪ੍ਰਚਲਿਤ ਕਰਨ ਪਿੱਛੇ ਹਮੇ ਤਾਂ ਬਹੁਤ ਸਕੂਲਾਂ ਦੇ ਵਿੱਚ ਗਏ, ਮਾਸਟਰਾਂ ਦੇ ਵਿੱਚ ਗਏ। ਅੱਛਾ, ਮਾਸਟਰਾਂ ਬਾਰੇ ਨਾ ਮੇਰਾ ਆਪਣਾ ਤਜਰਬਾ ਵੱਖਰਾ ਹੈ। ਮਾਸਟਰ ਪੜ੍ਹਦੇ ਆ ਕਿਤਾਬਾਂ?
ਨਹੀਂ, ਪੜ੍ਹਦੇ ਆ, ਪੜ੍ਹਦੇ ਆ। ਮੈਂ ਸਾਡਾ ਤਜਰਬਾ ਵੱਖਰਾ ਆ।
ਪੜ੍ਹਨਾ ਨਹੀਂ, ਹਰੇਕ ਦਾ ਆਪਣਾ ਤਜਰਬਾ ਹੈ।
ਹਾਂ ਬਿਲਕੁਲ, ਕਿਉਂਕਿ ਜਿਹੜੇ ਸਾਡੇ ਪਾਠਕ ਆ ਨਾ, ਨੱਬੇ ਪਰਸੈਂਟ ਪਾਠਕ ਮੇਰੇ ਜਿਹੜੇ ਆ ਟੀਚਰ ਹੈ।
ਹਮੇ ਨਾ ਉਹ ਟੀਚਰਾਂ ਕੋਲੋਂ ਸੈਰ ਵੀ ਕਰਨ ਜਾਹਾਂ ਉਹੀ ਉਹੀ ਮਾਂ।
ਹਾਂ ਬਿਲਕੁਲ, ਆ ਜਾਣਾ, ਹਾਂ, ਪਹਿਲੀ ਜੂਨ ਨੂੰ ਜਾਣਾ ਹਰ ਸਾਲ, ਹਾਂ ਮਾਸਟਰ, ਹਾਂ, ਔਰ ਉਹਨਾਂ ਨੂੰ ਸੁਣਾਉਣੀਆਂ ਕਿਤਾਬਾਂ ਪੜ੍ਹ ਕੇ।
ਅੱਛਾ, ਹਰ ਸਾਲ ਮਾਸਟਰਾਂ ਗੱਲ ਜਿਹੜੇ ਕਿਤਾਬ ਪੜ੍ਹਦੇ ਸਾਰੇ ਆਹੋ ਤਾਂ ਮੈਂ ਰੇਲ ਗੱਡੀ ਕਿਤਾਬ ਪੜ੍ਹ ਕੇ ਸੁਣਾਉਂਦੇ।
ਹਾਂ, ਜਿਹੜੇ ਨਹੀਂ ਪੜ੍ਹਦੇ ਸੀ ਉਹ ਪੜ੍ਹਨ ਲੱਗ ਪਏ।
ਸਹੀ।
ਅੱਛਾ, ਉਹ ਕਹਿੰਦੇ ਯਾਰ ਅੱਛਾ ਇੱਦਾਂ ਦੀਆਂ ਕਹਾਣੀਆਂ ਵੀ ਹੁੰਦੀਆਂ, ਕਿਉਂਕਿ ਉਹਨੇ ਨਾ ਆਪਣਾ ਕੋਰਸ ਕਾਰਸ ਕਰਕੇ ਮਾਸਟਰ ਲੱਗ ਗਏ, ਮੁੜ ਕੇ ਕਿਤਾਬ ਪੜ੍ਹੀ ਨਹੀਂ ਕੋਈ।
ਹੂੰ ਹੂੰ
ਜਦੋਂ ਹੁਣ ਆਪਾਂ ਉਹਨਾਂ ਨੂੰ ਕਹਾਣੀਆਂ ਸੁਣਾਈਆਂ, ਫਿਰ ਉਹ ਕਹਿੰਦੇ ਅੱਛਾ ਫਿਰ ਇਹ ਵੀ ਕਹਾਣੀਆਂ ਹੁੰਦੀਆਂ, ਦੇਖਦਾ।
ਹੂੰ। ਅਸਲ ਵਿੱਚ ਨਾ ਬਾਈ ਇੱਕ ਚੀਜ਼ ਹੋਰ ਵੀ ਹੈ ਪ੍ਰੀਤੀ, ਮੈਨੂੰ ਲੱਗਦਾ ਵੀ ਜਿਹੜੀ ਨਾ ਕਿਸੇ ਵੀ ਚੀਜ਼ ਦੀ ਪੇਸ਼ਕਾਰੀ ਹੈ ਉਹ ਕਿਸੇ ਚੀਜ਼ ਨੂੰ ਬਹੁਤ ਹਰਮਨ ਪਿਆਰਾ ਬਣਾ ਸਕਦੀ ਹੈ, ਤੇ ਪੇਸ਼ਕਾਰੀ ਜੇ ਕਬਾੜ ਹੈ ਤਾਂ ਬੰਦਾ ਕਹਿੰਦਾ ਵੀ ਕੁਛ ਨਹੀਂ ਹੈ,
ਹਾਂ, ਕੁਛ ਨਹੀਂ ਹੈਗਾ, ਬਿਲਕੁਲ ਬਿਲਕੁਲ
ਨਹੀਂ, ਬਿਲਕੁਲ ਹੈ ਹੀ ਪੇਸ਼ਕਾਰੀ।
ਹੈ ਨੀ।
ਬਿਲਕੁਲ।
ਤੇ ਜਿਹੜੀ ਅੱਜ ਦੇ ਸਮੇਂ 'ਚ ਚਾਹੇ ਕੁਛ ਵੀ ਕੰਮ ਕਰ ਰਹੇ ਹੈ, ਜਿਹੜੀ ਤੁਹਾਡੀ ਪੇਸ਼ ਕਰਨ ਦੀ ਕੋਈ ਵੀ ਕਲਾ ਹੈ ਉਹਦੇ ਬਹੁਤ ਬੜੇ ਹੋਵੇ।
ਪੇਸ਼ ਕਰੀ, ਹਾਂ ਬਿਲਕੁਲ, ਹਾਂ
ਚਲੋ ਲੈ ਵੀ ਜਿੰਨੇ ਵੀ ਬੰਦੇ ਮਨ ਦੇਖ ਰਹੇ ਸੁਣ ਰਹੇ ਆ, ਇੱਕ ਤਰੀਕ ਤੋਂ ਲੈ ਕੇ ਪੰਜ ਤਰੀਕ ਤੱਕ ਸ਼ਾਮ ਤੱਕ, ਪੰਜ ਤਰੀਕ ਕੀ ਸ਼ਾਮ ਤੱਕ ਕਿਤਾਬਾਂ ਵਾਲਾ ਜਿਹੜਾ ਬਹੁਤ ਬੜਾ ਇੱਕ ਮੇਲਾ ਉਰੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਆਓ।
ਤੱਕ, ਹਾਂ,
ਗਰਮੀ ਗੁਰਮੀ ਕਿੱਥੇ ਹੈ, ਅਜੇ ਤਾਂ ਕਣਕ ਵੱਢਣੀ ਸੀ।
ਗਰਮ ਨਾ ਹੋਣਾ, ਅਜੇ ਹਵਾ ਚੱਲ ਰਹੀ ਹੈ, ਇਹਦਾ ਕਣਕ ਵੱਢਣੀ ਹੈ ਮਿੱਤਰਾਂ ਨੇ।
ਤੋ ਸਾਰਿਆਂ ਦਾ ਬਹੁਤ ਸ਼ੁਕਰਾਨਾ ਹੈ ਤੇ ਇਸ ਬਾਤ ਕੀ ਬੜੀ ਖੁਸ਼ੀ ਹੈ ਕਿ ਪੰਜਾਬੀ ਆਂਗੇ ਘਰਾਂ ਮੈਂ ਵੀ ਕਿਤਾਬਾਂ ਕੇ ਪੂਰੇ।
ਹਾਂ
ਦੇਖੋ ਜੀ ਮੇਰੇ ਘਰਾਂ ਮੈਂ ਨਾ ਪਤਾ ਕਿਆ ਹੁਣ ਕਿਤਾਬ ਦਾ ਹੋਰ ਮਸਲਾ, ਬੰਦਾ ਕਹਿੰਦਾ ਜੀ ਕਿਆ ਪਤਾ ਕਿਤਾਬ ਦੁਬਾਰਾ ਕਿੱਥੇ ਮਿਲੇਗੀ, ਤੇ ਘਰਾਂ ਲੈ ਕੇ ਰੱਖੋ ਜਾਂ ਜੀ ਕਰੇਗਾ ਆਪਾਂ ਖੋਲ੍ਹ ਕੇ ਪੜ੍ਹ ਲਓ।
ਬਿਲਕੁਲ, ਰੱਖੋ, ਹਾਂ, ਪੜ੍ਹ ਲਾਂਗੇ ਬਸ। ਹਾਂ,
ਸੋ ਬਹੁਤ ਧੰਨਵਾਦ ਗੁਰਦੀਪ ਸਿੰਘ ਤੇਰਾ ਵੀ। ਤੈਂ ਪਰਚਾ ਦੇਣ ਜਾਣਾ ਨੌਕਰੀ ਵਾਲਾ?
ਹਾਂਜੀ ਹਾਂਜੀ।
ਛੇਤੀ। ਠੀਕ ਹੈ ਬਾਈ ਜੀ, ਠੀਕ ਹੈ।
thank you, thank you.